ਤੁਸੀਂ ਦੇਖ ਰਹੇ ਹੋ AARVEE TV PUNJABI। ਨਗਰ ਕੌਂਸਲ ਹੁਸ਼ਿਆਰਪੁਰ ਵਿੱਚ ਕੰਮ ਕਰ ਰਹੇ ਰਾਹੁਲ ਸ਼ਰਮਾ ਜੀ ਦੀ ਪਤਨੀ ਸ਼੍ਰੀਮਤੀ ਰੇਖਾ ਸ਼ਰਮਾ ਜੀ ਮਿਤੀ 13 ਮਾਰਚ 2024 ਨੂੰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਦੇ ਵਿੱਚ ਲੀਨ ਹੋ ਗਏ ਸੀ ਔਰ ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਰਸਮ ਪਗੜੀ ਉਹਨਾਂ ਦੇ ਪਿੰਡ ਰੌੜੀਆਂ ਵਿਖੇ ਕੀਤੀ ਗਈ, ਜਿਸ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਦੇ ਨਾਲ ਨਾਲ ਬਹੁਤ ਜ਼ਿਆਦਾ ਸਮਾਜਿਕ ਹਸਤੀਆਂ ਇਸ ਰਸਮ ਪਗੜੀ ਦੇ ਵਿੱਚ ਪਹੁੰਚੀਆਂ। AARVEE TV ਦੀ ਸਪੈਸ਼ਲ ਰਿਪੋਰਟ।
शान्तिरोषधयः शान्तिवनस्पतयः शान्तः विश्वे देवाः शान्ति ब्रह्मा शान्ति सर्वगं शान्ति सामः शान्तिरेधि शुभ शान्त भवतु। ॐ पृथग्स्वामरुकः पृश्निमात्रः शुभं यावानो विदधेषु जगमयः अग्निजिह्वा मनवः सुरक्षसु विश्वेनो देवाः।
ਔਰ ਸਾਡੇ ਨੌਜਵਾਨ ਸਾਥੀ ਰਾਹੁਲ ਜੀ, ਜਿਹੜੇ ਕਿ ਸਮਾਜ ਨੂੰ ਸਮਰਪਿਤ ਨੇ, ਔਰ ਅਚਾਨਕ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰੇਖਾ ਜੀ ਦਾ ਅਚਾਨਕ ਚਲੇ ਜਾਣਾ, ਇਹ ਅੱਜ ਕਿਸੇ ਨੂੰ ਵਿਸ਼ਵਾਸ ਨਹੀਂ ਹੋ ਰਿਹਾ, ਯਕੀਨ ਨਹੀਂ ਆ ਰਿਹਾ। ਔਰ ਜਦੋਂ ਮੈਂ ਸਰਪੰਚ ਸਾਹਿਬ ਨੂੰ ਵੀ ਫੋਨ ਕੀਤਾ ਤੇ ਕਿਉਂਕਿ ਹਾਰਟ ਅਟੈਕਸ ਵੀ ਬਹੁਤ ਹੁੰਦੇ ਆ, ਬਿਮਾਰੀਆਂ ਵੀ ਬਹੁਤ ਹੁੰਦੀਆਂ, ਪਰ ਇੰਨੀ ਯੰਗ ਏਜ ਦੇ ਵਿੱਚ ਚਲੇ ਜਾਣਾ, ਇਹ ਵਾਕਿਆ ਹੀ ਸਾਧ ਸੰਗਤ ਜੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਅੱਜ ਜਿੰਨੀ ਵੀ ਸੰਗਤ ਇੱਥੇ, ਜਿੰਨੇ ਵੀ ਸਾਡੇ ਆਫੀਸਰ, ਸਾਡੇ ਮੇਅਰ ਸਾਹਿਬ ਵੱਲੋਂ ਵੀ ਸ਼ੋਕ ਸੰਦੇਸ਼ ਆਇਆ, ਤਿਵਾੜੀ ਸਾਹਿਬ ਵੀ ਬੈਠੇ ਨੇ, ਔਰ ਤਮਾਮ ਸਾਡੇ ਸਾਹਨੀ ਸਾਹਿਬ ਔਰ ਅਰੋੜਾ ਜੀ, ਕਾਰਪੋਰੇਸ਼ਨ ਤੋਂ ਸਾਰੇ ਸਾਥੀ ਵੱਡੀ ਗਿਣਤੀ ਵਿੱਚ ਆਏ ਨੇ। ਔਰ ਇਹ ਸਿਰਫ ਤੇ ਸਿਰਫ ਇੱਕ ਪਿਆਰ ਦਾ ਪ੍ਰਤੀਕ ਹੈ, ਇੱਕ ਕਮਾਈ ਹੈ ਜਿਹੜੀ ਸਾਡੇ ਨੌਜਵਾਨ ਬੱਚੇ ਨੇ, ਰਾਹੁਲ ਜੀ ਨੇ ਉੱਥੇ ਸੇਵਾ ਦੌਰਾਨ ਕੀਤੀ ਹੈ।
ਇਹ ਜੋ ਘਾਟਾ ਅਹਿਸਾਸ ਪੂਰਾ ਨਹੀਂ ਹੋ ਸਕਦਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਖਾਸ ਤੌਰ ਤੇ ਇਸ ਉਮਰ ਦੇ ਵਿੱਚ, ਨੌਜਵਾਨ ਅਵਸਥਾ ਦੇ ਵਿੱਚ, ਕਿਉਂਕਿ ਸਾਰੀ ਉਮਰ ਅੱਗੇ ਪਈ ਹੈ, ਕੋਈ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਦਾਸ ਤੇ ਸਾਡੇ ਸਾਰੇ ਸਾਥੀ ਇਸ ਪਰਿਵਾਰ ਦੇ ਨਾਲ ਅਸੀਂ ਚਟਾਨ ਵਾਂਗ ਖੜੇ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੀ ਬੱਚੀ ਰੇਖਾ, ਜਿਹੜੇ ਕਿ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਿਨ੍ਹਾਂ ਦਾ ਸਦੀਵੀ ਨਿਵਾਸ ਹੋਇਆ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਇਸੇ ਤਰ੍ਹਾਂ ਸਦੀਵੀ ਨਿਵਾਸ ਬਖਸ਼ਣ ਔਰ ਸਾਡੇ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਭਾਣਾ ਮੰਨਣ ਦਾ ਬਲ ਬਖਸ਼ਣ, ਬਲ ਬਖਸ਼ੇ ਔਰ ਪਰਿਵਾਰ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਹੁਤ ਧੰਨਵਾਦ। ਓਮ ਸ਼ਾਂਤੀ, ਸ਼ਾਂਤੀ, ਸ਼ਾਂਤੀ।
ਰਾਹੁਲ ਸ਼ਰਮਾ ਜੀ, ਜਿਨ੍ਹਾਂ ਦੀ ਵਾਈਫ ਅਕਾਲ ਚਲਾਣਾ ਕਰ ਗਏ, ਉਸ ਵਿੱਚ ਆਏ ਆ ਸਾਰੇ। ਸੋ ਉਸ ਦੇ ਵਿੱਚ ਮੇਅਰ ਸਾਹਿਬ ਜੀ ਵੱਲੋਂ ਸ਼ੋਕ ਸੰਦੇਸ਼ ਭੇਜਿਆ ਗਿਆ। ਭਾਰਤ ਵਿਕਾਸ ਪਰਿਸ਼ਦ, ਜਿਹਦੇ ਵਿੱਚ ਅਰੋੜਾ ਜੀ ਵੱਲੋਂ ਸ਼ੋਕ ਪ੍ਰਸਤਾਵ ਆਇਆ ਔਰ ਰੋਟਰੀ I bank society ਬਹਿਲ ਜੀ ਵੱਲੋਂ ਸ਼ੋਕ ਪ੍ਰਸਤਾਵ ਆਇਆ। ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ। ਬਾਣੀ ਵਿੱਚ ਹਰ ਜਗ੍ਹਾ ਲਿਖਿਆ, ਜਿੱਦਾਂ ਦਾ ਸਮਾਂ ਹੈ, ਜੋ ਆਇਆ ਸੋ ਚੱਲਸੀ, ਸਭ ਕੀ ਆਈ ਵਾਰੀ ਹੈ। ਉਹ ਲਿਖਿਆ ਕਿ ਹਰ ਸਮੇਂ ਜਿਸ ਵੇਲੇ ਸਮਾਂ ਪੂਰਾ ਹੋ ਜਾਣਾ, ਚਲੇ ਜਾਣਾ। ਬਾਣੀ ਵਿੱਚ ਇਹ ਵੀ ਲਿਖਿਆ, ਦਰਿਆ ਦੇ ਕੰਢੇ ਬੰਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਛੜੀਆਂ, ਜੋ ਨਾ ਚਿੱਤ ਚੇਤੇ ਸਨ ਉਹ ਦਾਰਾ ਪੜੀ। ਉਹ ਸਾਡੇ ਨਾਲ ਜੋ ਹੋਇਆ, ਬੜਾ ਹੱਸਦਾ ਖੇਡਦਾ ਪਰਿਵਾਰ, ਬੜੇ ਹੀ ਕੋਈ ਇੱਦਾਂ ਦੀ ਗੱਲ ਨਹੀਂ ਕਿ ਕੋਈ ਘਰ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਹੈ। ਸੋ ਇਹ ਪਰਿਵਾਰ, ਇਹਨਾਂ ਦੇ ਡੈਡੀ ਸੋਮਨਾਥ ਸ਼ਰਮਾ ਜੀ, ਜੇ ਨਾ ਵੀ ਮੰਨੀਏ ਤਾਂ ਕੀ ਕਰ ਲਾਂਗੇ? ਸੋ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਛੋਟੇ ਛੋਟੇ ਬੱਚੇ ਆ ਉਹਨਾਂ ਲਈ ਭਾਣਾ ਮੰਨ ਕੇ ਉਹਨਾਂ ਬੜੇ ਵੇਲੇ ਹੱਸਦੇ ਰਹਿਣਾ, ਤਾਂ ਕਿ ਬੱਚਿਆਂ ਉੱਤੇ ਕੋਈ ਮਾਂ ਦਾ ਅਸਰ ਨਾ ਹੋ ਸਕੇ। ਸੋ ਆਓ ਸਾਰੇ ਰਲ ਕੇ ਦੁਆ ਕਰੀਏ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵੇ। ਸਾਰੇ ਰਲ ਕੇ ਦੁਆ ਕਰੀਏ ਕਿ ਆਪਾਂ ਹਰ ਵੇਲੇ, ਜਿਸ ਵੇਲੇ ਵੀ ਕੋਈ ਕੰਮ ਸਾਨੂੰ ਜਾਂ ਕੋਈ ਗੱਲ ਇਸ ਪਰਿਵਾਰ ਨਾਲ ਹੁੰਦੀ ਹੈ, ਆਪਾਂ ਸਾਰੇ ਆ ਕੇ ਤੇ ਡਟ ਕੇ ਖੜੇ ਹੋਈਏ, ਖੜੇ ਹੋ ਕੇ ਇਸ ਪਰਿਵਾਰ ਨੂੰ ਜਿਹੜੇ, ਕਿਉਂਕਿ ਪਹਿਲਾਂ ਪਿਤਾ ਚਲ ਗਿਆ, ਫਿਰ ਮਾਤਾ ਚਲੇ ਗਈ, ਉਸ ਤੋਂ ਬਾਅਦ ਉਹਨਾਂ ਦੇ ਆਪਣੀ ਧਰਮ ਪਤਨੀ ਵੀ ਚਲੇ ਗਈ। ਸੋ ਬਹੁਤ ਘਾਟਾ ਪਿਆ ਪਰਿਵਾਰ ਨੂੰ। ਪਰਮਾਤਮਾ ਕਿਰਪਾ ਕਰੇ, ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਪਿੱਛੇ ਸਾਰੇ ਸੱਜਣਾ ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਸਾਰੇ ਜਿੰਨੇ ਵੀ ਦਫ਼ਤਰ ਨਗਰ ਕੌਂਸਲ ਨਗਰ ਨਿਗਮ ਦੇ ਵਿੱਚੋਂ ਆਏ, ਹੋਰ ਸਾਡੇ ਸੱਜਣ ਮਿੱਤਰ ਦੋਸਤ ਜਿੰਨੇ ਵੀ ਆਏ, ਸਾਰਿਆਂ ਦਾ ਇੱਕ ਦੁੱਖ ਦੀ ਘੜੀ ਵਿੱਚ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਕਿਉਂਕਿ ਜੇ ਦੁੱਖ ਵੰਡਾਈਏ ਤਾਂ ਦੁੱਖ ਵੰਡ ਹੁੰਦਾ, ਜੇ ਭਾਰ ਵੰਡਾਈਏ ਤਾਂ ਭਾਰ ਵੰਡ ਹੁੰਦਾ। ਸੋ ਦੁੱਖ ਦੀ ਘੜੀ ਵਿੱਚ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ ਸ਼ਾਂਤੀ।
ਹਜ਼ੂਰੀ 'ਚ ਉਪਸਥਿਤ ਜਨ, ਜੈ ਸ਼੍ਰੀ ਰਾਮ। ਬਹੁਤ ਹੀ ਦੁਖੀ ਘੜੀ ਹੈ। ਸਵਰਗੀ ਸ਼੍ਰੀਮਤੀ ਰੇਖਾ ਸ਼ਰਮਾ, ਜੋ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਦਰਮਿਆਨ ਮੌਜੂਦ ਸਨ, ਪਰ ਹੁਣ ਉਹ ਆਪਣੀ ਸੰਸਾਰਿਕ ਯਾਤਰਾ ਨੂੰ ਪੂਰਾ ਕਰਦੇ ਹੋਏ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਹਨ। ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ। ਸਵਰਗੀ ਸ਼੍ਰੀਮਤੀ ਰੇਖਾ ਸ਼ਰਮਾ ਬਹੁਤ ਹੀ ਸਰਲ ਸੁਭਾਅ व ਧਾਰਮਿਕ ਖਿਆਲਾਂ ਵਾਲੀ ਮਹਿਲਾ ਸੀ। ਮੈਂ ਆਪਣੀ ਸੰਸਥਾ ਭਾਰਤ ਵਿਕਾਸ ਪਰਿਸ਼ਦ, Rotary Eye Bank and Corneal Transplantation Society ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਅਤੇ ਪਰਮ ਪਿਤਾ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਧੰਨਵਾਦ।
ਕਿਆ ਹੋ ਗਿਆ, ਕਿਹੜਾ ਪਹਾੜ ਡਿੱਗਿਆ ਜਿਹੜਾ ਇਸ ਪਰਿਵਾਰ ਦੇ ਵਿੱਚ ਸਾਰੀਆਂ ਖੁਸ਼ੀਆਂ ਘੇਰ ਕੇ ਲੈ ਗਿਆ। ਸੋ ਪਰਮਾਤਮਾ, ਅਸੀਂ ਇੱਥੇ ਕਹਿਣਾ ਖੜ੍ਹ ਕੇ ਬਹੁਤ ਸੌਖਾ ਹੈ ਕਿ ਕੋਈ ਵੀ ਸਬਰ ਕਰ ਲਈ, ਜੇ ਕਰ ਲਈ ਉਹ, ਲੇਕਿਨ ਜਿਹਦੇ ਨਾਲ ਇਹ ਹੁੰਦੀ ਹੈ ਉਸ ਨੂੰ ਹੀ ਪਤਾ ਹੁੰਦਾ ਵੀ ਉਸ ਤਰ੍ਹਾਂ ਸਮਾਂ ਕਿਸ ਤਰ੍ਹਾਂ ਲੰਘਦਾ। ਛੋਟੇ ਛੋਟੇ ਬੱਚੇ ਨੇ, ਬੱਚਿਆਂ ਦੇ ਰੋਟੀ ਦੇ ਟਿਫਨ ਬਣਾਉਣੇ ਨੇ, ਆਪ ਤਿਆਰ ਹੋਣਾ, ਆਪ ਕੰਮ ਤੇ ਜਾਣਾ। ਸੋ ਇੱਕ ਸਾਰਾ ਘਰ ਜਿਹੜਾ ਉਹ ਸਾਰਾ ਤਬਾਹ ਹੋ ਜਾਂਦਾ, ਸਭ ਕੁਝ ਖਤਮ ਹੋ ਜਾਂਦਾ। ਸੋ ਪਰਮਾਤਮਾ ਕਿਰਪਾ ਕਰੇ। ਅਸੀਂ ਤਾਂ ਮੇਰੇ ਅਫਸੋਸ ਨੂੰ ਵੀ ਅਸੀਂ ਉਸ ਦਿਨ ਵੀ ਕਹਿ ਕੇ ਗਏ ਸੀ ਕਿ ਬੇਟਾ ਜੇ ਰੋ ਨਾ।